ਨਹੀਂ ਹਾਂਜੀ ਉਹ ਜਿਹੜੀ ਬਾਬੇ ਦੇ ਵਿਰੋਧ ਨਹੀਂ ਬੋਲ ਰਹੀ ਲੜਕੀ ਉਹ ਸਚਾਈ ਜਿਹੜੀ ਹੈਗੀ ਆ ਪੇਸ਼ ਕਰ ਰਹੀ ਆ ਅਸਲ ਦੇ ਵਿੱਚ ਵਿਰੋਧਤਾ ਆਪਣੀ ਹੋ ਰਹੀ ਸੀ ਉਸ ਪਾਰਟੀ ਵੱਲੋਂ ਵੀ ਜਿਹੜੀ ਲੜਕੀ ਮਕਰਾਲ ਲਈ ਗਈ ਆ ਪੈਸੇ ਦੇ ਕੇ ਜਾਂ ਬਾਬੇ ਦਾ ਕੋਈ ਦਬ ਦਬਾ ਚਾਹੇ ਲੜਕੀ ਝੂਠੀ ਆ ਉਹਦੇ ਵੀ ਹਜੇ ਬਿਆਨ ਕੋਰਟ ਦੇ ਵਿੱਚ ਪੇਸ਼ ਨਹੀਂ ਕੀਤੇ ਗਏਗੇ ਜੇ ਆਪਾਂ ਕਾਨਫਰੰਸ ਨਾ ਕਰਦੇ ਹੋ ਸਕਦਾ ਉਹ ਪੇਸ਼ਕਾਸ਼ ਹੋ ਜਾਂਦੀ ਪਰ ਮਹਾਰਾਜ ਨੇ ਬਾਣੇ ਦੀ ਲਾਜ ਐਸੀ ਰੱਖੀ ਆ ਵੀ ਉਹ ਉਹ ਜਿਹੜਾ ਪਾਪੀ ਸੀ ਨਾ ਉਹਦੇ ਪਾਪਾਂ ਦਾ ਘੜਾ ਇੰਨਾ ਕ ਭਰ ਗਿਆ ਉਹ ਤੋਂ ਲੋਟ ਨਹੀਂ ਆ ਰਿਹਾਗਾ ਮੈਂ ਤਾਂ ਇਹ ਵੀ ਮੀਡੀਆ ਦੇ ਵਿੱਚ ਕਹਿਣਾ ਵੀ ਜਿਹੜੀ ਲੜਕੀ ਨੇ ਪਰਚਾ ਦਰਜ ਕਰਾਤਾ ਤੇ ਬਿਆਨ ਹੋਣ ਦੇਤੇ ਆ ਵੀ ਬਾਪੇ ਦੇ ਖਿਲਾਫ ਆ ਜੇ ਬਾਬਾ ਉਹਦਾ ਵੀ ਮੁੱਲ ਪਾ ਦੇਵੇ ਤੇ ਦੋ ਆਪਣੇ ਕੋਲੇ ਹੋਰ ਆ ਸਮਝ ਗਏ ਤੁਸੀਂ ਆਪਣੇ ਕੋਲੇ ਅਗਲਾ ਰਾਹ ਤਿਆਰ ਆ ਪਰ ਗੱਲ ਇਹ ਨਹੀਂ ਹੈ ਵੀ ਆਪਾਂ ਇੱਕ ਸਾਥ ਨੂੰ ਹੀ ਘੜੀ ਸੀ ਫਿਰਗੇ ਇੱਕ ਕੇਸ ਤੇ ਹੀ ਅਸੀਂ ਪੂਰਾ ਜਿਹੜਾ ਫੋਕਸ ਕਰਕੇ ਉਹਨੂੰ ਜਿਹੜੀ ਬਣਦੀ ਸਜ਼ਾ 20-25 ਸਾਲ ਜਿਹੜੀ ਹੈਗੀ ਕੋਰਟ ਰਾਹੀਂ ਦਵਾਵਾਂਗੇ। ਮਾਮਲੇ 'ਚ ਅਪਡੇਸ਼ਨ ਕੀ ਹੈ ਕੋਈ ਹੋਰ ਐਫ ਆਈ ਆਰ ਵੀ ਦਰਜ ਹੋਈ ਹੈ ਬਾਬੇ ਤੇ? ਨਹੀਂ ਨਹੀਂ ਹੁਣ ਜਿਹੜਾ ਆਪਾਂ ਪਰਸੋ ਜਾਂ ਚੌਥੇ ਕੱਠ ਰੱਖਾਂਗੇ ਨਾ ਉਹਦੇ ਵਿੱਚ ਸਿੱਖ ਸੰਗਤਾਂ ਜਥੇਬੰਦੀਆਂ ਨੂੰ ਇਹ ਕਵਾਂਗੇ ਵੀ ਬਾਬੇ ਦੇ ਉੱਤੇ ਬਾਕੀ ਜਿਹੜੀਆਂ ਗੱਲਾਂ ਬਾਤਾਂ ਹੋਣੀਆਂ ਸੀ ਹੋ ਗਈਆਂ ਬਾਬੇ ਦੇ ਉੱਤੇ 295 ਦੀ ਧਾਰਾ ਤਾਂ ਦਰਜ ਕਰ ਲੈਣਾ ਜਿਹੜਾ ਕੱਠ ਪਹਿਲੋ ਰੱਖਿਆ ਸੀ ਉਹ ਤਾਂ ਪ੍ਰਸ਼ਾਸਨ ਨੇ ਸੁਣਿਆ ਹੀ ਨਹੀਂ ਹਜੇ ਬੇਅਦਬੀ ਹੋਈ ਆ ਤੇ ਉਹਦੇ ਪ੍ਰੂਫਾਂ ਦੇ ਆਧਾਰ ਤੇ ਬਾਬੇ ਤੇ 295ਏ ਲ ਯੁੱਤੇ ਵੀ ਕੁਝ ਇਲਜ਼ਾਮ ਲੱਗ ਰਹੇ ਕਿ ਪੈਸੇ ਦੇ ਲੈਣ ਦੇਣਾ ਅਮਰਤਪਾਲ ਸਿੰਘ ਮਹਿਰੂ ਕਰ ਰਿਹਾ ਵਾ ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹਾਂ ਜਦੋਂ ਪੈਸੇ ਦਾ ਲੈਣ ਦੇਣ ਹੋਇਆ ਹੋਵੇ ਨਾ ਬਾਈ ਫੇਰ ਪ੍ਰਸ਼ਾਸਨ ਨਾ ਮੱਥਾ ਨਹੀਂ ਲਾ ਸਕਦੇ ਸੱਚੇ ਆ ਖੜੇ ਆ ਪ੍ਰਸ਼ਾਸਨ ਸਾਹਮਣੇ ਆ ਜੇ ਡੀਐਸਪੀ ਸਹਿਬਾਨ ਤੇ ਵੀ ਇੱਕ ਕਹਿਆ ਸੀ ਕਿ ਉਹ ਸਾਡੀ ਸੁਣਵਾਈ ਨਹੀਂ ਹੋ ਰਹੀ ਉਹ ਲੜਕੀ ਵੀ ਕਹਿ ਰਹੀ ਆ ਕਿ ਮੈਂ ਐਸਐਸਪੀ ਤੇ ਵੀ ਗਈ ਡੀਐਸਪੀ ਤੋਂ ਵੀ ਗਈ ਮੇਰੀ ਸੁਣਵਾਈ ਨਹੀਂ ਹੋਈ ਉਹ ਲੜਕੀ ਦੇ ਬਿਆਨ ਆਏ ਹੋਏ ਸੱਚੀਆਂ ਗੱਲਾਂ ਨੇ ਨਾ ਬਾਈ ਦੇਖੋ ਵਾਪਰ ਗਈ ਤੁਸੀਂ ਘਰੇ ਜਾ ਕੇ ਪੁੱਛਣਗੇ ਕਿਥੋਂ ਆਏ ਤੁਸੀਂ ਸੱਚੀ ਦੱਸੋਗੇ ਇੱਥੋਂ ਆਏ ਆ ਕਿਉਂਕਿ ਵੀਓ ਪਏ ਆ ਪ੍ਰੂਫ ਪਏ ਆ ਸਾਡੇ ਕੋਲੇ ਵੀ ਪ੍ਰੂਫ ਆ ਸਾਰੇ ਗੱਲਾਂ ਬਾਤਾਂ ਹੋਈਆਂ ਪ੍ਰਸ਼ਾਸਨ ਜਵਾਬ ਦੇ ਦੇਵੇ ਐਸਐਸਪੀ ਡੀਐਸਪੀ ਜਾਂ ਐਚਓ ਸਾਹਿਬ ਮੀਡੀਆ ਦੇ ਵਿੱਚ ਬਿਆਨ ਦੇ ਦੇਣ ਜੇ ਸੱਚੇ ਆ ਤਾਂ ਤੁਹਾਡੇ ਤੇ ਕੋਈ ਪ੍ਰੈਸ਼ਰ ਹੈਗਾ ਨਹੀਂ ਨਹੀਂ ਪ੍ਰੈਸ਼ਰ ਜਿੰਨਾ ਚਿਰ ਦਮਾਲਾ ਉਹਨਾਂ ਚਿਰ ਪ੍ਰੈਸ਼ਰ ਨਹੀਂ ਆਉਣਾ ਇਹਦੇ ਤੇ ਜਿਹੜੇ ਆਏ ਨੇ ਹਾਲੋ ਜਸਜੀਤ ਸਿੰਘ ਸ਼ੈਨ ਨਾਮ ਸੀ ਤੁਸੀਂ ਉਹਦਾ ਬਾਬਾ ਜਗਰ ਕੀਤਾ ਸੀ ਤੁਸੀਂ ਕਿ ਉਹ ਸੁਣਵਾਈ ਨਹੀਂ ਕਰ ਰਿਹਾ ਹੁਣ ਹੋਰ ਹੀ ਸੁਣਵਾਈ ਤੋਂ ਲੱਗਦਾ ਜਦੋਂ ਕੇਸ ਇਸ ਹਕੂਮਤ ਦੀ ਕਚਹਿਰੀ ਚੋਂ ਨਿਕਲ ਕੇ ਖਾਲਸੇ ਦੀ ਹਕੂਮਤ ਦੇ ਥੱਲੇ ਆ ਜੇ ਨਾ ਫੇਰ ਕੌਣ ਸੁਣਵਾਈ ਕਰਦਾ ਜਾਂ ਨਹੀਂ ਕਰਦਾ ਇਹ ਮੈਨੇ ਨਹੀਂ ਰੱਖਦਾ ਹੁਣ ਤਾਂ ਸੁਣਵਾਈ ਹੋ ਗਈ ਉਹ ਤਾਂ ਹੁਣ ਇੱਕ ਪਾਸੇ ਹੋ ਗਿਆ ਨਾ ਕੇਸ ਦਰਜ ਹੋ ਕੇ ਹੁਣ ਤਾਂ ਮੱਥਾ ਖਾਲਸੇ ਨਾਲ ਲੱਗ ਗਿਆ ਸਾਧਾਂ ਦਾ ਇਹ ਦੁਨਿਆਵੀ ਅਦਾਲਤਾਂ ਇਦਾਂ ਕਰਨ ਗਈਆਂ ਜਾਂ ਜਿਹੜੇ ਪ੍ਰਸ਼ਾਸਨ ਤੋਂ ਉਮੀਦ ਰੱਖਦੇ ਆ ਕਿ ਸਾਡੇ ਤੋਂ ਉਹ ਹੀ ਇਸ ਤਰ੍ਹਾਂ ਨਾ ਕੰਨੀ ਕਰੂਗਾ ਤੇ ਫਿਰ ਤੇ ਨੁਕਸਾਨ ਆ ਨਾ ਬੱਚਿਆਂ ਦੇ ਰੇਪ ਦੀ ਗੱਲ ਕੀਤੀ ਕਿ ਤੁਹਾਡੀ ਹੋਰ ਵੀ ਇੱਕ ਵੀਡੀਓ ਤੁਸੀਂ ਵਾਇਰਲ ਕੀਤੀ ਹੋਈ ਸੀ ਤੁਹਾਡੇ ਪੇਜ ਤੇ ਪਈ ਸੀ ਕਿ ਛੋਟੀ ਜੀ ਬੱਚੀ ਨਾਲ ਕੋਈ ਹੋਰ ਛੇੜਖਾਨੀ ਕਰ ਰਿਹਾ ਜੇ ਉਹ ਪ੍ਰਸ਼ਾਸਨ ਅਨਾਂ ਕਰਨੀ ਕਰਦਾ ਤੇ ਆਪਣਾ ਨੁਕਸਾਨ ਤੇ ਫਿਰ ਆਪਣਾ ਰਾਜ ਲਾਗੂ ਕਰਕੇ ਫਿਰ ਨਾਲੇ ਪਤਾ ਵੀ ਉਹ ਆਪਣਾ ਨੁਕਸਾਨ ਕਰ ਰਿਹਾ ਤੇ ਨਾਲੇ ਆਪ ਆ ਉਹਦੇ ਰਾਜ ਤੋਂ ਮੁਨਕਰ ਹੋਈ ਜਾਂਦੇ ਆ ਠੀਕ ਆ ਸਮਝ ਕੇ ਚੱਲੋ ਵੀ ਅਸੀਂ ਇੱਥੋਂ ਦੇ ਇਸ ਦੇਸ਼ ਦੇ ਮਹਾਰਾਜੇ ਆ ਇੱਥੋਂ ਦੇ ਸਾਡੇ ਵੱਡੇ ਵਡੇਰੇ ਤੋਂ ਦੇ ਪਾਤਸ਼ਾਹ ਸੀਗੇ ਤੇ ਫਿਰ ਆਪ ਇਹਨਾਂ ਥੱਲੇ ਨਹੀਂ ਲੱਗ ਸਕ ਕੇੜੇ ਰਾਜ ਦੇ ਨਹੀਂ ਸੀ ਕੋਈ ਨਾਲ ਤੁਰਿਆ ਰੇ ਅੱਜ ਲੱਗਦਾ ਵੀ ਨਾਲ ਤੁਰੇ ਨੇ ਲੋਕ ਇਹ ਇਹ ਤਾਂ ਜਵਾਬ ਹੁਣ ਕੁਝ ਗੱਲਾਂ ਦੇ ਜਵਾਬ ਬੰਦੇ ਨੇ ਨਹੀਂ ਸਾਹਮਣੇ ਦੇਣੇ ਹੁੰਦੇ ਤੇ ਸਮਾਂ ਜਵਾਬ ਦੇ ਹੀ ਜਾਂਦਾ ਨਾ ਬਈ ਲੱਗਦਾ ਜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਆ ਉਥੇ ਹੀ ਕਾਲ ਤੱਕ ਤੋਂ ਕੋਈ ਹੁਕਮ ਆਇਆ ਹੋਵੇ ਨਹੀਂ ਇਹ ਗੱਲਬਾਤ ਹੋਈ ਹੋਵੇ ਨਹੀਂ ਮੈਂ ਨਹੀਂ ਕਰੂੰਗਾ ਗੱਲਬਾਤ ਬਾਈ ਹਜੇ ਵੀ ਜੇ ਮੈਨੂੰ ਗੱਲਬਾਤ ਕਰਨ ਦੀ ਲੋੜ ਆ ਤੇ ਕੋਈ ਤੁਹਾਡੇ ਤੱਕ ਪਹੁੰਚ ਹੋਈ ਹੋਵੇ ਮਿਲਣਾ ਹੋਵੇ ਫੋਨ ਆਇਆ ਹੋਵੇ ਨਹੀਂ ਕੋਈ ਫੋਨ ਨਹੀਂ ਆਇਆ ਕੋਈ ਸਿੱਖ ਕੀ ਵੱਡੀਆਂ ਸਰਮੌਰ ਸੰਸਥਾਵਾਂ ਨੇ ਸਾਥ ਨਹੀਂ ਦਿੱਤਾ ਕੋਈ ਫੋਨ ਜਿਹੜਾ ਵੀਰ ਨੇ ਗੱਲ ਕੀਤੀ ਹੈ ਕੋਈ ਫੋਨ ਉਹਨਾਂ ਦਾ ਆਇਆ ਹੋਵੇ ਸਰਮੌਰ ਸੰਸਥਾ ਦਾ ਨਹੀਂ ਆਇਆ ਨਹੀਂ ਹੈਗਾ ਪਰ ਸਿੰਘ ਆ ਗਏ ਆ ਇਹਨਾਂ ਨੇ ਭਾਈ ਮਾਨ ਸਿੰਘ ਜੀ ਹੁਣਾਂ ਨੇ ਬਾਬਾ ਜੋਗਾ ਸਿੰਘ ਜੀ ਤਰਨਾ ਦਲ ਵਾਲਿਆਂ ਦਾ ਨਾਂ ਦਾ ਜ਼ਿਕਰ ਕੀਤਾ ਵਾ ਤੇ ਉਹ ਹਾਜ਼ਰ ਨਹੀਂ ਸਮਝ ਲਓ ਸਾਨੂੰ ਨੂੰ ਲੱਗਦਾ ਸੀ ਕਿ ਅਮਰਪਾਲ ਮੈਰੋ ਕੱਲਾ ਪੈ ਗਿਆ ਅੱਜ ਕੌਮ ਨਾਲ ਖੜੀ ਹੈ ਤੁਹਾਡੇ ਲੱਗਦਾ ਸੀ ਤੁਹਾਨੂੰ ਜਿਤਨਾ ਪ੍ਰੈਸ ਕਾਨਫਰੰਸ ਕੀਤੀ ਆ ਉਸ ਤੋਂ ਪਹਿਲਾਂ ਇਹ ਤਾਂ ਲੱਗਦਾ ਸੀ ਕਿ ਅਮਰਪਾਲ ਸਿੰਘ ਸ਼ਾਇਦ ਮੈਰੋ ਕੱਲਾ ਪੈ ਗਿਆ ਜਿਹਦੇ ਨਾ ਮਹਾਰਾਜ ਤਰ ਦੇ ਹੋਣ ਕੱਲਾ ਨਹੀਂ ਹੋ ਸਕਦਾ ਅਸਲ ਦੇ ਵਿੱਚ ਉੱਥੇ ਮੇਹਣਾ ਕੌਮ ਨੂੰ ਉਹ ਇਹ ਨਹੀਂ ਸੀ ਇਹਨਾਂ ਨੂੰ ਜਗਾਉਣ ਦੀ ਗੱਲਬਾਤ ਸੀ ਵੀ ਮਗਰ ਨਹੀਂ ਕੋਈ ਆ ਰਿਹਾਗਾ ਮਤਲਬ ਮੈਂ ਇਹ ਕਹਿ ਰਿਹਾ ਵੀ ਮੈਂ ਲੜ ਰਿਹਾ ਵੀ ਮਗਰ ਆਜੋ ਲੜੀਏ ਮੈਂ ਇਹ ਨਹੀਂ ਕਹਿ ਰਿਹਾ ਵੀ ਮੈਨੂੰ ਚੱਕ ਚੱਕ ਕੇ ਤੁਸੀਂ ਸਮਾਨ ਫੜਾਓ ਮੈਂ ਕੱਲਾ ਲੜਾ ਇਹਨਾਂ ਨੂੰ ਤੋੜਨਾ ਬਾਈ ਜੀ ਤੁਸੀਂ ਗੱਲ ਇੱਕ ਵੀਡੀਓ ਪਾਈ ਸੀਗੀ ਤੁਸੀਂ ਕਿਹਾ ਵੀ ਸਾਨੂੰ ਪੈਸੇ ਦੀ ਕੋਈ ਲੋੜ ਨਹੀਂ ਹੈਗੀ ਮਤਲਬ ਇਹ ਵੀ ਲੋਕਾਂ ਨੇ ਫਰੋਡ ਕਰਨਾ ਸ਼ੁਰੂ ਕਰਤਾ ਤਾਂ ਤੁਹਾਡੇ ਨੂੰ ਫਰੋਡਨ ਦੀ ਗੱਲ ਨਹੀਂ ਹੈ ਇੱਥੇ ਗੱਲ ਇਹ ਹੈਗੀ ਆ ਵੀ ਆਪਣੀ ਜਿਹੜੀ ਕੌਮ ਆ ਆਪਣੇ ਪੰਜਾਬੀ ਜਿਹੜੇ ਲੋਕ ਨੇ ਉਹ इमोशनल ਨੇ ਜੇ ਤੁਸੀਂ ਰੋ ਕੇ ਵੀਡੀਓ ਪਾ ਦੋ ਵੀ ਸਾਡੀ ਮੱਝਾਂ ਮਰ ਗਈ ਜਾਂ ਸਾਡਾ ਨੁਕਸਾਨ ਹੋ ਗਿਆ ਰੁਪਈਆ ਤਾਂ ਲੱਖ ਚਾਹੀਦਾ ਭੇਜੋ 50 ਦਿੰਦੇ ਆ ਸਮਝ ਗਿਆ ਨਾ ਤੁਸੀਂ ਹੁਣ ਉੱਥੇ 99 ਲੱਖ ਦਾ ਕਿਹਦਾ ਨੁਕਸਾਨ ਹੋ ਗਿਆ ਸਿੱਖਾਂ ਦਾ ਹੋ ਗਿਆ ਹੁਣ ਮੇਰੇ ਰੋਣ ਕਰਕੇ ਪੰਥ ਜਾਂ ਸੰਗਤ ਇਮੋਸ਼ਨਲ ਹੋਗੀ ਤੇ ਮੇਰਾ ਸਾਥ ਦੇਣ ਆਗੇ ਮੈਨੂੰ ਖੁਸ਼ੀ ਆ ਮੈਂ ਪੈਸੇ ਦੀ ਕਰ ਮੰਗ ਨਹੀਂ ਕਰ ਸਕਦਾ ਅਸਲ ਸਚਾਈ ਇਹ ਆ ਚਾਹੇ 10 ਕਰੋੜ ਇਕੱਠਾ ਕਰਨਾ ਹੋਵੇ ਹੋਜੂ ਪਰ ਮਹਾਰਾਜ ਇੱਥੇ ਇਹ ਨਿਸ਼ਾਨ ਸਹਿਬ ਮੱਥੇ ਲੱਗਦੇ ਨੇ ਠੀਕ ਆ ਆਪਾਂ ਪੈਸੇ ਦੀ ਮੰਗ ਨਹੀਂ ਕਰਨੀ ਤੇ ਨਾ ਹੀ ਆਪਾਂ ਨੂੰ ਲੋੜ ਆ ਸੰਗਤ ਆਪ ਹੀ ਸਾਰਾ ਕੁਝ ਕਰ ਰਹੀ ਐ ਮੈਂ ਪੈਸੇ ਇਕੱਠੇ ਕਿਉਂ ਕਰੂੰਗਾ ਨਾਲੇ ਮੈਂ ਤਾਂ ਇਹ ਵੀ ਕਿਹਾ 2020 ਤੋਂ ਲੈ ਕੇ ਹੁਣ ਤੱਕ 4 ਸਾਲ ਹੋ ਗਏ ਮੇਰਾ ਬੈਂਕ ਅਕਾਊਂਟ ਨਹੀਂ ਹੈਗਾ 6 ਮਹੀਨੇ ਪਹਿਲਾਂ ਤੋਂ ਲੈ ਕੇ ਮੈਂ ਕਿਸੇ ਨਾ ਕੋਈ ਲੈਣ ਦੇਣ ਨਹੀਂ ਕੀਤਾ। ਸੋਤੇ ਸਾਧ ਦੀਆਂ ਗੁਫਾਵਾਂ ਦਾ ਜ਼ਿਕਰ ਹੁੰਦਾ ਸੀ ਹੁਣ ਚਰਨ ਘਾਟ ਵਾਲੀਆਂ ਗੁਫਾਵਾਂ ਦਾ ਜ਼ਿਕਰ ਹੋਣ ਰਿਹਾ। ਪੰਜਾਬ ਦੇ ਵਿੱਚ ਇਹੋ ਜਿਹੀ ਕਨੌਣੀਆਂ ਹਰਕਤਾਂ ਕੀ ਲੱਗਦਾ ਤੁਹਾਨੂੰ ਇਹ ਪੰਜਾਬ ਨੂੰ ਤੇ ਪਵਿੱਤਰ ਸ਼ਹਿਰਾਂ ਦਾ ਦਰਜਾ ਪਵਿੱਤਰ ਨਗਰੀ ਗੁਰੂ ਸਾਹਿਬ ਦੇ ਵਰਸੋਈ ਧਰਤੀ ਜਿੱਥੇ ਸੌਦਾ ਸਾਧ ਨੂੰ ਕੋਸਤੇ ਹੁੰਦੇ ਸੀ ਉਹੀ ਹੁਣ ਸਾਡੇ ਬਹਿਰੂਪੀਏ ਕੰਮ ਕਰ ਰਹੇ। ਇਸੇ ਗੱਲ ਦਾ ਹੀ ਤਾਂ ਰੋਣਾ ਬਾਈ ਆਪਾਂ ਤਾਂ ਵੈਸੇ ਸੌਦਾ ਸਾਧ ਦੀ ਜਿਹੜੀ ਸੰਗਤ ਆ ਉਹ ਵੱਖਰੀ ਕੈਟਾਗਰੀ ਦੇ ਲੋਕ ਚ ਗਿਣੇ ਗਏ ਆ। ਵੀ ਉਹ ਸਿੱਖਾਂ ਤੋਂ ਪਰੇ ਹਟ ਕੇ ਆ। ਇਹੀ ਆ ਕਿਉਂਕਿ ਉਹਨਾਂ ਨੇ ਬੇਅਦਬੀ ਕਰਨ ਤੱਕ ਸੋਚ ਲਿਆ। ਚਾਹੇ ਸੌਦਾ ਸਾਧ ਦੇ ਸਮਰਥਕਾਂ ਦੀਆਂ ਬੱਚੀਆਂ ਦਾ ਸ਼ੋਸ਼ਣ ਕੀਤਾ ਗਿਆ। ਆਪਾਂ ਨੇ ਬਾਣੇ ਵਾਲਿਆਂ ਨੇ ਉਹਨਾਂ ਨੂੰ ਵੀ ਉਹਨਾਂ ਦੀਆਂ ਗੁਫਾ ਚੋਂ ਕੱਢ ਕੇ ਲਿਆਉਣ ਦਾ ਯਤਨ ਕਰਨਾ। ਪਰ ਜਿਹੜੀਆਂ ਜਿਹੜਿਆਂ ਭੋਰਿਆਂ ਦੇ ਵਿੱਚੋਂ ਬ੍ਰਹਮ ਗਿਆਨ ਪੈਦਾ ਹੋਣਾ ਉੱਥੇ ਹੀ ਸਿੱਖਾਂ ਦੀਆਂ ਬੱਚੀਆਂ ਦੇ ਰੇਪ ਹੋਣ ਲੱਗ ਜਾਣ। ਇਸੇ ਗੱਲ ਦਾ ਹੀ ਤਾਂ ਰੋਣਾ। ਸਮਝਗੇ ਨਾ ਤੁਸੀਂ ਇਸੇ ਗੱਲ ਦਾ ਰੋਣਾ ਮੈਂ ਵੀ ਅਸੀਂ ਹੈ ਕਿ ਆ ਕਰ ਕੀ ਰਹੇ ਆ ਅਗਲੀ ਰਣਨੀਤੀ ਤੁਸੀਂ ਜਿਹੜਾ ਟਾਈਮ ਦੇ ਰਹੇ ਹੋ 27 ਜਾਂ 28 ਤਰੀਕ ਦਾ ਐਲਾਨ ਵੀ ਤੁਸੀਂ ਕੀਤਾ ਕਿਹੜਾ ਦਿਨ ਰੱਖੋਗੇ ਕੀ ਰਣਨੀਤੀ ਹੋਗੀ ਰਣਨੀਤੀ ਕੁਝ ਨਹੀਂ ਉੱਥੇ ਇੱਕ ਪੰਥਕ ਤੇ ਸਿੱਖਾਂ ਦਾ ਤੇ ਪੰਜਾਬ ਦੇ ਸਾਰੇ ਲੋਕਾਂ ਦਾ ਸਾਂਝਾ ਇਕੱਠ ਹੋਊਗਾ ਉਸ ਇਕੱਠ ਦੇ ਵਿੱਚ ਸਿਰਫ ਇਹੀ ਐਲਾਨ ਹੋਊਗਾ ਵੀ ਮੈਂ ਕੱਲਾ ਨਹੀਂ ਹਾਂ ਤੁਸੀਂ ਸਾਰੇ ਮੇਰੇ ਨਾਲ ਆ ਪੰਜਾਬ ਦੇ ਵਿੱਚ ਕਿਸੇ ਵੀ ਨਾਰਮਲ ਜਿਹੜੇ ਆਮ ਜਿਵੇਂ ਮੰਨ ਲਓ ਤੁਹਾਡੇ ਡਰੈਸ ਪਾਈ ਹੋਈ ਆ ਇਦਾਂ ਦੇ ਸਿੱਖ ਵੀ ਉਹਨਾਂ ਨੂੰ ਲੋੜ ਆ ਨੇੜੇ ਤੇੜੇ ਦੀ ਸੰਗਤ ਉਹਨਾਂ ਦਾ ਸਾਥ ਦੇਵੇ ਉੱਥੇ ਕੋਈ ਮੈਂ ਪਬਲਿਸਿਟੀ ਜਾਂ ਮੈਂ ਆਪਦੇ ਲਈ ਸਮਰਥਕ ਇਕੱਠੇ ਨਹੀਂ ਕਰਨੇ ਵੀ ਅਮਰਤਪਾਲ ਸਿੰਘ ਜਿੱਥੇ ਆਊਗਾ ਭਾਈ ਉੱਥੇ ਹੀ ਆਓ ਨਹੀਂ ਜੇ ਤੁਹਾਨੂੰ ਵੀ ਭਾਈ ਸਾਹਿਬ ਕਿਤੇ ਲੋੜ ਆ ਤੇ ਉੱਥੋਂ ਦੇ ਨਜ਼ਦੀਕੀ ਸਿੱਖ ਥੋੜੀ ਮਦਦ ਕਰਨ ਇਹ ਚੀਜ਼ਾਂ ਉੱਥੋਂ ਐਲਾਨ ਕਰ ਲਈਆਂ ਆਪਾਂ ਕੋਈ ਇਸੇ ਦਾ ਵਿਰੋਧ ਨਹੀਂ ਕਰਨਾ ਕਟੜਤਾ ਨਹੀਂ ਫਲਾਉਣੀ ਉੱਥੋਂ ਕੋਈ ਐਸਾ ਸ਼ਬਦ ਸਟੇਜ ਤੋਂ ਨਹੀਂ ਬੋਲਿਆ ਜਾਣਾ ਜਿਹੜਾ ਕਿਸੇ ਦਾ ਦਿਲ ਦਿਖਾਵੇ ਜਦੋਂ ਪੰਥ ਦੀ ਕੋਈ ਗੱਲ ਕਰਦਾ ਇੱਕ ਪਾਸੇ ਪਿਛਲੇ ਅਸੀਂ ਬਹੁਤ ਘਟਨਾਵਾਂ ਦੇਖ ਲਈਆਂ ਕਿ ਕਿਸ ਕਿਸ ਨਾਲ ਕੀ ਕੀ ਹੋਇਆ ਮੰਚ ਕਈ ਵਾਰੀ ਆਇਆ ਨਹੀਂ ਆਉਂਦਾ ਵੀ ਸਿੱਧਾ ਪੰਥ ਦੀ ਗੱਲ ਕਰ ਰਹੇ ਹੋ ਬਾਬਾ ਦੇ ਖਿਲਾਫ ਗੱਲ ਕਰ ਰਹੇ ਹੋ ਪੰਜਾਬ ਦੇ ਵਿੱਚ ਬਾਬੇ ਬਹੁਤ ਜ਼ਿਆਦਾ ਹੋ ਗਏ ਆ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਚਾਹੀਦਾ ਸੀ ਪਰ ਦੂਜੇ ਪਾਸੇ ਅਸੀਂ ਬਾਬਿਆਂ ਨੂੰ ਮੰਨ ਬੈਠੇ ਆ ਲੱਗਦਾ ਨਹੀਂ ਵੀ ਆ ਬਾਬੇ ਬੜੇ ਪਾਵਰਫੁਲ ਆ ਕੁਝ ਵੀ ਕਰ ਸਕਦੇ ਨੇ ਕੀ ਕ ਪਾਵਰ ਉਹਨਾਂ ਕੋਲੇ ਪਾਵਰਫੁੱਲ ਪੈਸਾ ਉਹਨਾਂ ਕੋਲੇ ਲੀਡਰ ਹੀ ਆ ਉਹਨਾਂ ਕੋਲੇ ਲੀਡਰ ਉਹਨਾਂ ਦੇ ਹੱਥਾਂ 'ਚ ਨਹੀਂ ਹੋਰ ਕੁਝ ਨਹੀਂ ਅਸਲ ਤੇ ਵਿੱਚ ਜੇ ਆਪਾਂ ਬਾਣੀ ਤੇ ਬਾਣੀ ਨਾਲ ਜੁੜ ਜਗੇ ਫਿਰ ਸਾਨੂੰ ਕਿਸੇ ਦੀ ਪਾਵਰ ਕੀ ਆ ਉਹ ਮੈਨੇ ਨਹੀਂ ਰੱਖਦੀ ਕਿ ਮੈਂ ਉਹ ਲਹਿ ਦੇ ਨਾਲ ਹੀ ਤੁਰ ਰਿਹਾ ਵਾਂ ਮੇਰੇ ਮੇਰੇ ਰਾਹ ਦੇ ਵਿੱਚ ਐਮਪੀ ਵੀ ਆਏ ਆ ਐਮਐਲਏ ਵੀ ਆਏ ਆ ਐਸਐਸਪੀ ਵੀ ਆਏ ਆ ਡੀਸੀ ਵੀ ਆ ਗਏ ਆ ਡੀਐਸਪੀ ਵੀ ਆ ਗਿਆ ਵਾ ਮੇਰੇ ਤੇ ਤਾਂ ਉਸ ਚੀਜ਼ ਦਾ ਅਸਰ ਨਹੀਂ ਹੋ ਰਿਹਾਗਾ ਇਹਦਾ ਮਤਲਬ ਇਹ ਆ ਵੀ ਸੱਚ ਦਾ ਰਾਹ ਵਾ ਗੁਰੂ ਮਹਾਰਾਜ ਦਾ ਹੱਥ ਆ ਤੇ ਇੱਕ ਆਪ ਦੀ ਸੋਚ ਨੂੰ ਲੈ ਕੇ ਚੱਲ ਰਹੇ ਆਂ 1% ਵੀ ਕਾਣ ਹੁੰਦੀ ਨਾ ਮੈਂ ਮਹਾਰਾਜ ਅੱਗੇ ਅਰਦਾਸ ਵੀ ਕੀਤੀ ਉਸ ਡੇਰੇ ਦੀ ਚਾਰ ਦਿਵਾਰੀ ਦੇ ਵਿੱਚੋਂ ਬਿਨਾਂ ਡੀਵੀਆਰ ਤੋਂ ਜੇ ਇੱਕ ਖਾਲੀ ਪੱਤਾ ਵੀ ਤੁਰੇ ਜਾਂਦੇ ਨੇ ਦਰਾਖਤ ਦਾ ਤੋੜਿਆ ਤੇ ਮੈਂ ਗੁਰੂ ਮਹਾਰਾਜ ਦਾ ਦੇਣਦਾਰ ਹੋਊਗਾ ਬਾਬਾ ਜੀ ਧਮਕੀਆਂ ਵੀ ਆਈਆਂ ਤੁਹਾਨੂੰ ਹਾਂ ਆਈਆਂ ਮਤਾਂ ਧਮਕੀਆਂ ਕੀ ਕਰਗੇ ਉਹਨਾਂ ਦੀ ਜਿਹੋ ਜੀ ਗੱਲਬਾਤ ਇੰਨਾਂ ਦੀਆਂ ਧਮਕੀਆਂ ਆਈਆਂ ਨੇ ਕੀ ਕਹਿੰਦੇ ਨੇ ਤੁਹਾਨੂੰ ਮਾਰਨ ਦੀਆਂ ਹੀ ਦੇਣਗੇ ਹੋਰ ਕਾਹਦੀਆਂ ਦੇਣਗੇ ਹਨ ਸਬੂਤ ਹੋਣ ਦੇ ਬਾਵਜੂਦ ਵੀ ਪੰਜਾਬ ਸਰਕਾਰ ਦਾ ਨਾਮ ਬੋਲਣਾ ਕੀ ਲੱਗਦਾ ਹੈ ਐਫਆਈਆਰ ਤੇ ਵੈਸੇ ਹੀ ਦਰਜ ਹੋ ਜਾਣੀ ਚਾਹੀਦੀ ਸੀ ਬਾਅਦ ਦੇ ਵਿੱਚ ਤੁਸੀਂ ਡੀਐਸਪੀ ਸਾਹਿਬਾਨ ਨੂੰ ਮਿਲੇ ਉਹਨਾਂ ਵੀ ਤੁਹਾਡਾ ਮਿਸਬਿਹਿਵ ਬੀਹੂ ਕੀਤਾ ਤੁਹਾਨੂੰ ਸਾਰਾ ਕੁਝ ਕੀ ਲੱਗਦਾ ਇਹ ਤੇ ਪ੍ਰਸ਼ਾਸਨ ਦੇ ਫਰਜ਼ ਸੀ ਜਿਹੋ ਜਿਹਾ ਕੰਮ ਆ ਹੁੰਦਾ ਤੇ ਉੱਥੇ ਉਹ ਫਰਜ਼ ਬਣਦਾ ਸੀ ਕਿ ਉਹ ਕੋਈ ਨਾ ਕੋਈ ਐਫਆਈਆਰ ਕਈ ਕੇਸਾਂ ਦੇ ਵਿੱਚ ਕਾਨੂੰਨ ਦੀ ਕਿਤਾਬ ਖੋਲਣ ਤੋਂ ਹੀ ਫੈਸਲੇ ਲਏ ਜਾਂਦੇ ਹੁੰਦੇ ਆ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਮਸਲਾ ਆ ਜੇ ਪੰਜਾਬ 'ਚ ਕਰਸੀ ਤੇ ਬੈਠਾ ਹੋਵੇ ਸਿੰਘ ਨਾਲ ਅਫਸਰ ਫੇਰ ਉਹ ਧਾਰਾ ਨਹੀਂ ਵੇਖੂਗਾ ਉਹ ਫੇਰ ਧਾਰਾ ਨਹੀਂ ਦੇਖੂਗਾ ਕਿਉਂਕਿ ਇੱਥੇ ਮਸਲਾ ਸਾਡੀ ਹੋਂਦ ਦਾ ਆ ਗਿਆ ਸਾਡੇ ਗੁਰੂ ਸਾਹਿਬ ਦਾ ਆ ਗਿਆ ਸਾਡੇ ਸਿਧਾਂਤਾਂ ਦਾ ਆ ਗਿਆ ਜੇ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਾਅਦ ਵੀ ਸਾਨੂੰ ਡੀਐਸਪੀ ਜਾਂ ਐਸਐਸਪੀ ਕੋਈ ਵੀ ਇਹ ਗੱਲ ਬਾਤ ਆਖੇ ਵੀ ਰੁਕ ਜਾ ਵੇਨੇ ਕਿਹੜੀ ਧਾਰਾ ਲੱਗਦੀ ਆ ਸਮਝ ਲੈ ਫਿਰ ਆਪਣੀ ਬਹੁਤ ਦਾਲ ਚ ਕਾਲਾ ਵਾ ਕੁਛ ਨਾ ਕੁਛ ਵੀ ਇੱਕ ਅਫਸਰ ਵੀ ਹੋਵੇ ਤੈਨੂੰ ਪਤਾ ਵੀ ਬੇਇੱਜ਼ਤੀ ਹੋਵੇ ਤੇ ਉਹ ਧਾਰਾ ਗਿਣੀ ਜਾਵੇ ਕੀ ਕੀ ਲਾਉਣੀ ਆ ਜੇ ਤੁਸੀਂ ਗਏ ਸੀ ਉਹ ਬੀਬੀ ਅਮਨਦੀਪ ਕੌਰ ਤੁਹਾਡੇ ਨਾਲ ਸੀ ਉਸ ਟਾਈਮ ਤੇ ਨਹੀਂ ਨਹੀਂ ਉਹਦਾ ਨਾਮ ਅਮਨਦੀਪ ਨਹੀਂ ਉਹਦਾ ਨਾਮ ਰਮਨਦੀਪ ਕੌਰ ਸੀ ਹਾਂ ਚ ਉਹ ਨਾਲ ਨਹੀਂ ਸੀ ਉਹਦੇ ਹੁਣ ਬਿਆਨ ਮੁਕਰਨ ਤੋਂ ਬਾਅਦ ਦੇ ਵਿੱਚ ਵੈਸੇ ਮੰਨਤੇ ਕਿ ਬੀਤਿਆ ਤੁਹਾਡੇ ਪਿਛੇ ਕਾਨਫਰੰਸ 'ਚ ਵੀ ਆਖਿਆ ਸੀ ਹੁਣ ਵੀ ਕਹਿਣਾ ਇਹ ਸੁਨੇਹਾ ਮਹਿਕਮੇ ਨੇ ਪਹੁੰਚਦਾ ਕੀਤਾ ਸੀ ਬਿਆਨ ਬਦਲ ਗਏ ਆ ਉਦੋਂ ਬਾਅਦ ਮੰਗ ਕੀਤੀ ਇਹ ਵੀ ਲੜਕੀ ਸਾਹਮਣੇ ਆਵੇ ਉਹ ਹਜੇ ਤੱਕ ਸਾਹਮਣੇ ਨਹੀਂ ਆਈ ਕੀ ਪਤਾ ਵਿਚਾਰੀ ਸਹਿਮਤੀ ਹੋ ਜੇ ਅਸਲ ਦੇ ਵਿੱਚ ਤਾਂ ਇਹ ਆ ਨਾ ਕੀ ਪਤਾ ਸਹਿਮਤ ਹੋਵੇ ਉੱਤੇ ਕਿਹੜਾ ਦਵਾ ਅਜੇ ਸਾਹਮਣੇ ਨਈ ਆਈ ਲੜਕੀ ਨਈ ਆਈ ਨੀ ਹੈਗੀ ਕੋਈ ਸੁਨੇਹਾ ਵੀ ਨਹੀਂ ਆਇਆ ਤੁਹਾਡੇ ਨਾਲ ਵੀ ਕੋਈ ਗੱਲਬਾਤ ਨਹੀਂ ਰਾਬਤਾ ਨਹੀਂ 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 ਹੋਇਆ ਨਹੀਂ ਹੈ ਉਹ ਤਾਂ ਪਤਾ ਲੱਗਦਾ ਸੀ ਕਿਤੇ ਕਿ ਉਹ ਭਾਈ ਅਮਰਤਪਾਲ ਸਿੰਘ ਮਹਿਰੋਂ ਦੇ ਕੋਲ ਆ ਕਿਡਨੈਪਿੰਗ ਬਾਰੇ ਵੀ ਗੱਲਾਂ ਬਾਤਾਂ ਹੋਈਆਂ ਜੇ ਤੂੰ ਦੱਸਿਆ ਸੀ ਇਹਦੇ ਚ ਦੋ ਰਾਵਾ ਉਹਨੂੰ ਵੀ ਇਸ ਗੱਲ ਦਾ ਬੰਦੇ ਵਾਂਗੂ ਪਤਾ ਜੇ ਤਾਂ ਉਹ ਆਪਦੇ ਸੱਚੇ ਬਿਆਨਾਂ ਤੇ ਚੱਲੂਗੀ ਬਾਬੇ ਨੂੰ ਸਜ਼ਾ ਮਿਲੂਗੀ ਜੇ ਉਹ ਝੂਠੇ ਬਿਆਨਾਂ ਤੇ ਮਿਲੂਗੀ ਤੇ ਸਾਨੂੰ ਸਜ਼ਾ ਮਿਲੂਗੀ ਇਦਾਂ ਹੀ ਆ ਫਿਰ ਅਸੀਂ ਸੁੱਕੀ ਸਜ਼ਾ ਨਹੀਂ ਲੈਣੇਗੀ ਫਿਰ ਉਸੇ ਰਾਤ ਹੀ ਉਹਨੂੰ ਸਮਝਦੇ ਨਾ ਜਿਹੜਾ ਰਾਜੀਨਾਮੇ ਚ ਉਹਨਾਂ ਨੇ ਅਮਾਉਂਟ ਲੈ ਲਈ ਆ ਜਾਏ ਰਹਿੰਦੀ ਆ ਅਸੀਂ ਇਹ ਕਹਿੰਨੇ ਆ ਵੀ ਉਹ ਤਾਂ ਉਹਦੇ ਉੱਤੇ ਲੱਗ ਕੇ ਵੀ ਉਹ ਠੀਕ ਨਹੀਂ ਹੋਣੀਗੀ ਸਾਡੇ ਲਈ ਜੁਰਮ ਕਰਨ ਵਾਲੇ ਇੱਕੋ ਜਿਹੇ ਆ ਚਾਹੇ ਉਹ ਸਿੱਖਾ ਤੇ ਚਾਹੇ ਕੋਈ ਅਲੱਗ ਬੰਦੇ ਆ ਚਾਹੇ ਉਹ ਕੋਈ ਮਰਦਾ ਚਾਹੇ ਕੋਈ ਔਰਤ ਆ ਸਿੱਖਾਂ ਨੇ ਔਰਤਾਂ ਦੀ ਬੱਚੀਆਂ ਦੀ ਰਾਖੀ ਕਰਨੀ ਆ ਪਰ ਜੇ ਜੁਰਮ ਕਮਾਉ ਸਿੱਖਾਂ ਦੇ ਉੱਤੇ ਬਾਣੇ ਨੂੰ ਦਾਗ ਲਾਉ ਤੇ ਫੇਰ ਉਹ ਭਾਈ ਸਤਵੰਤ ਸਿੰਘ ਬਿਆਨਤ ਸਿੰਘ ਹੋਣਾ ਦਾ ਵੀ ਪੈਰਾ ਲੱਗ ਸਕਦਾ ਵਾ ਫੇਰ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਹੋਣਾ ਨੇ ਨੱਚਣਾ ਲ